ਮੈਂ ਵਿਜੇ ਨਾਗਪਾਲ, ਪਤਨੀ ਤੇਜ ਪ੍ਰਕਾਸ਼ ਨਾਗਪਾਲ, ਅਬੋਹਰ ਨਿਵਾਸੀ। 30 ਤਰੀਕ ਨੂੰ ਇੱਕ ਇਨਸੀਡੈਂਟ ਹੋਇਆ ਸੀ ਲੁੱਟਪਾਟ ਦਾ, ਤੇ ਉਹਦੇ ਤੋਂ ਮੇਰੀ ਰਿਕਵਰੀ ਹੁਣ ਹੋ ਚੁੱਕੀ ਤੇ ਅੱਜ ਮੈਂ ਫਾਜ਼ਿਲਕਾ SSP office, SSP madam doctor Pragya Jain ਨੂੰ ਮਿਲਣ, ਆਪਣੇ thanks convey ਕਰਨ ਵਾਸਤੇ ਫਾਜ਼ਿਲਕਾ ਤੋਂ ਲਾਈਵ ਹੋਈ ਹਾਂ। ਔਰ ਇਹ ਮੈਂ ਪਬਲਿਕ ਨਾਲ ਵੀ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਜਿਸ ਤਰ੍ਹਾਂ ਫਾਜ਼ਿਲਕਾ ਦੇ ਮੈਡਮ ਨੇ ਆਪਣੀ ਸਾਰੀ ਟੀਮ ਨੂੰ ਮੋਟੀਵੇਟ ਕਰਦਿਆਂ ਹੋਇਆਂ ਪੂਰਾ ਇੱਕ ਸਵਿਫਟ ਐਕਸ਼ਨ ਨਾਲ ਇਸ ਕੇਸ ਨੂੰ ਸੋਲਵ ਕੀਤਾ। ਸੋਲਵ ਕਰਨਾ ਸ਼ਾਇਦ ਉਹਨਾਂ ਦੀ ਡਿਊਟੀ ਸੀ, ਪਰ ਜਿਸ ਤਰ੍ਹਾਂ ਉਹਨਾਂ ਨੇ ਇਸ ਕੇਸ ਨੂੰ ਹਿਊਮੇਨ ਟੱਚ ਦਿੱਤਾ ਕਿ ਉਹ ਰੋਜ਼ ਰਾਤ ਨੂੰ, ਜਦੋਂ ਮੈਂ ਹਸਪੀਟਲ 'ਚ ਸੀ, ਮੈਨੂੰ ਰੋਜ਼ ਰਾਤ ਨੂੰ ਫੋਨ ਕਰਦੇ ਸੀ ਮੇਰਾ ਹਾਲ ਚਾਲ ਪੁੱਛਣ ਵਾਸਤੇ। ਇਹਦੇ ਨਾਲ ਮੇਰਾ ਹੌਸਲਾ ਵਧਿਆ, ਮੇਰੇ ਪਰਿਵਾਰ ਦਾ ਹੌਸਲਾ ਵਧਿਆ ਕਿ ਫਾਜ਼ਿਲਕਾ ਟੀਮ ਵਾਕਿਆ ਹੀ ਐਕਸ਼ਨ ਲੈ ਰਹੀ ਹੈ ਔਰ ਇਸ ਕੇਸ ਨੂੰ ਬਿਲਕੁਲ ਪਬਲਿਕ ਦਾ ਕੌਨਫੀਡੈਂਸ ਰਿਸਟੋਰ ਕਰਨ ਵਾਸਤੇ ਇਹਨਾਂ ਨੇ ਸਾਡੇ ਨਾਲ, ਸਾਡੇ ਪਰਿਵਾਰ ਨਾਲ ਜੋ ਸਾਡਾ ਸਾਥ ਦਿੱਤਾ, ਉਹਦਾ ਮੈਂ ਬਹੁਤ ਦਿਲੀ ਤੌਰ ਤੇ ਮੈਡਮ ਤੇ ਫਾਜ਼ਿਲਕਾ ਪੁਲਿਸ ਤੇ ਉਹਨਾਂ ਦੀ ਜਿੰਨੀ ਵੀ ਉਹਨਾਂ ਦੇ ਨਾਲ ਟੀਮ ਇਨਵੋਲਵ ਸੀ, ਜਿਨ੍ਹਾਂ ਨੇ ਪੂਰੀ ਉਸ ਦਿਨ ਪੂਰੇ ਰਾਤ ਲੱਗ ਕੇ ਉਹਨਾਂ ਨੇ ਕੇਸ ਨੂੰ ਸੋਲਵ ਕੀਤਾ, ਉਹਨਾਂ ਸਭ ਦਾ ਮੈਂ thanks ਕਰਨੀ ਆ। ਔਰ ਸਿਰਫ ਮੈਂ ਹੀ ਨਹੀਂ, ਮੇਰਾ ਬੇਟਾ ਤੇ ਮੇਰੀ ਪੋਤੀ ਮੇਰੇ ਨਾਲ ਆਏ ਨੇ, ਉਹ ਵੀ ਇੱਕ ਇੱਕ ਵਰਡ ਇਹਦੇ ਵਿੱਚ ਕਹਿਣਗੇ ਕਿ
सबको thank you very much to the whole team of Fazilka Police and also Abohar Police to help my family into this case and bring justice to us and put the culprits behind the bars. Thank you very much. Say thank you.
Thank you.
Yeah, thank you.